ਗਲੀ ਦੇ ਵਿੱਚ ਮੁੰਡੇ ਦੇ ਨਾਲ ਚੈਟ ਕਰਨੀ 2 ਬੱਚਿਆਂ ਦੀ ਮਾਂ ਨੂੰ ਮਹਿੰਗੀ ਪੈ ਗਈ ਹੈ। ਲਾਪਤਾ ਹੋਈ ਮਹਿਲਾ ਦੀ ਹੁਣ ਨਹਿਰ ਕੰਢੇ ਐਕਟਿਵਾ ਮਿਲੀ ਹੈ, ਜਿਸ ਨੂੰ ਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਪਰਿਵਾਰ ਨੇ ਇਲਜ਼ਾਮ ਲਾਏ ਨੇ ਕਿ ਗਲੀ ਦੇ ਵਿੱਚ ਕਿਸੇ ਮੁੰਡੇ ਦੇ ਨਾਲ ਮਹਿਲਾ ਚੈਟ ਕਰਦੀ ਸੀ, ਜਿਸ ਤੋਂ ਬਾਅਦ ਮਹਿਲਾ ਦੇ ਕੋਲ ਸ਼ਿਕਾਇਤ ਕਰਨ ਪਰਿਵਾਰ ਆ ਜਾਂਦਾ ਹੈ, ਜਿਸ ਤੋਂ ਬਾਅਦ ਮਹਿਲਾ ਕਾਫੀ ਪਰੇਸ਼ਾਨ ਹੋ ਜਾਂਦੀ ਹੈ। ਮਹਿਲਾ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਮੈਂ ਬੱਚਿਆਂ ਨੂੰ ਲੈ ਕੇ ਆਈ, ਪਰਿਵਾਰ ਨੇ ਬਹੁਤ ਉਡੀਕ ਕੀਤੀ ਪਰ ਲੇਡੀ ਵਾਪਸ ਹੀ ਨਹੀਂ ਆਉਂਦੀ। ਜਦੋਂ ਪਰਿਵਾਰ ਦੇ ਵੱਲੋਂ ਮਹਿਲਾ ਦੀ ਭਾਲ ਕੀਤੀ ਜਾਂਦੀ ਹੈ ਤਾਂ ਨਹਿਰ ਦੇ ਕੰਢੇ ਇੱਕ ਐਕਟਿਵਾ ਲਵਾਰਸ ਖੜੀ ਮਿਲਦੀ ਹੈ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ। ਪੁਲਿਸ ਮੌਕੇ ਤੇ ਪਹੁੰਚੀ ਤੇ ਤਫਤੀਸ਼ ਸ਼ੁਰੂ ਹੁੰਦੀ ਹੈ। ਤਾਂ ਪਰਿਵਾਰ ਮੁਤਾਬਕ ਉਹਨਾਂ ਦੀ ਕੁੜੀ ਨੂੰ ਜਾਂ ਤਾਂ ਕਿਸੇ ਨੇ ਘੜੀਸ ਕੇ ਨਹਿਰ ਦੇ ਵਿੱਚ ਸੁੱਟਿਆ ਜਾਂ ਫਿਰ ਕੁੜੀ ਨੂੰ ਕਿਤੇ ਹੋਰ ਰੱਖਿਆ ਹੋਇਆ ਹੈ। ਐਕਟਿਵਾ ਧਿਆਨ ਭਟਕਾਉਣ ਦੇ ਲਈ ਨਹਿਰ ਦੇ ਕੰਢੇ ਖੜੀ ਕਰ ਦਿੱਤੀ ਗਈ ਹੈ। ਤਾਂ ਪਰਿਵਾਰ ਨੇ ਪੁਲਿਸ ਤੋਂ ਮਾਮਲੇ ਦੀ ਸਹੀ ਜਾਂਚ ਦੀ ਵੀ ਮੰਗ ਕੀਤੀ ਹੈ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਵਾਂ ਧਿਰਾਂ ਦੀਆਂ ਸ਼ਿਕਾਇਤਾਂ ਆਈਆਂ ਨੇ, ਜੋ ਸੱਚ ਸਾਹਮਣੇ ਆਵੇਗਾ ਉਸ ਮੁਤਾਬਕ ਕਾਰਵਾਈ ਹੋਵੇਗੀ।
ਮੇਰੀ ਸਿਸਟਰ ਆ ਵੀਰੇ, ਕੱਲ ਇਹਨਾਂ ਦਾ ਫੋਨ ਆਇਆ ਸੀ ਘਰੋਂ ਵੀ ਪ੍ਰੋਬਲਮ ਹੋ ਗਈ ਆ, ਤੁਸੀਂ ਆਓ, ਤੇ ਉਹ ਚਲੇ ਗਏ ਘਰੋਂ। ਤੇ ਇਹਨਾਂ ਨੂੰ ਪੁੱਛਿਆ ਵੀ ਕੀ ਗੱਲ ਹੋਈ ਆ, ਉਹ ਕਹਿੰਦੇ ਇੱਦਾਂ ਦਾ ਕਰਕੇ ਕੋਈ ਲੜਕਾ ਸੀਗਾ, ਕੋਈ ਉਹਨਾਂ ਦੀ ਚੈਟ ਤੇ ਮਾੜੀ ਮੋਟੀ ਗੱਲ ਹੋਈ ਆ ਤੇ ਉਹ ਆ ਕੇ ਉਹਨਾਂ ਦੇ ਪੇਰੈਂਟਸ ਵਗੈਰਾ ਧਮਕੀ ਦੇ ਕੇ ਗਿਆ ਦੁਕਾਨ ਤੇ ਆ ਕੇ। ਉਹ ਕੋਈ ਗੱਲ ਕਰ ਗਏ ਤੇ ਉਸ ਤੋਂ ਬਾਅਦ ਉਹ ਕੁੜੀ ਸਾਡੀ ਕਹਿੰਦੀ ਵੀ ਮੈਂ 2 ਮਿੰਟ ਬੇਟੇ ਨੂੰ ਬਿਠਾ ਲਿਆ ਵਾਂ, ਬਸ ਉਹ 2 ਮਿੰਟ ਦੇ ਵਿੱਚ ਵਿੱਚ ਸਕੂਟਰੀ ਲੈ ਕੇ, ਚਾਬੀ ਲੈ ਕੇ ਘਰੋਂ ਪਤਾ ਨਹੀਂ ਕਿਹੜੀ ਸਾਈਡ ਚਲੀ ਗਈ ਸੀ। ਸਾਰੀ ਰਾਤ ਅਸੀਂ ਲੱਭਦੇ ਰਹੇ, 12 12:30 ਅਸੀਂ ਪੁਲਿਸ ਨੂੰ ਕੰਪਲੇਂਟ ਵੀ ਕੀਤੀ ਹੈ। ਕੱਲ੍ਹ ਦੇ ਸਾਰੀ ਨਹਿਰ ਅਸੀਂ ਜੋ ਵੀ ਕੋਈ ਰੈਸਟੋਰੈਂਟ ਕੁਛ ਨਹੀਂ, ਅਸੀਂ ਰੈਸਟ ਹਾਊਸ ਦੇ ਵਿੱਚ ਸਾਰੇ ਕਿਤੇ ਜਾ ਕੇ ਅਸੀਂ ਦੇਖਿਆ, ਨਹੀਂ ਸਾਨੂੰ ਮਿਲੀ। ਔਰ ਅੱਜ ਅਸੀਂ ਆਹ ਮਚਾਕੀ ਵਾਲੇ ਡਰੇਨ ਜਿਹੜੇ ਮੈਚ ਲੱਗੇ ਆ ਡੈਮ, ਇੱਥੇ ਅਸੀਂ ਦੇਖਣ ਆਏ ਸੀਗੇ ਤੇ ਅਸੀਂ ਉੱਧਰੋਂ ਦੀ ਆ ਰਹੇ ਸੀਗੇ, ਸਾਨੂੰ ਦੂਰੋਂ ਪਤਾ ਲੱਗਿਆ ਕਿ ਸਕੂਟਰੀ ਖੜੀ ਆ, ਉਹ ਸ਼ਾਇਦ ਸਾਡੀ। ਅਸੀਂ ਦੂਜੇ ਪਾਸਿਓਂ ਆ ਕੇ ਦੇਖਿਆ ਤਾਂ ਸਾਨੂੰ ਇੱਥੇ ਸਕੂਟਰੀ ਬਰਾਮਦ ਹੋਈ ਹੈ ਸਾਡੀ। ਸਾਨੂੰ ਕੁੜੀ ਦਾ ਸਾਡੀ ਦਾ ਕੁਛ ਨਹੀਂ ਪਤਾ ਕਿੱਥੇ ਲਾਪਤਾ। ਤੇ ਸਾਡੀ ਇੱਕੋ ਹੀ ਮੰਗ ਹੈ ਜੀ, ਇੱਥੋਂ ਸਾਨੂੰ ਪਤਾ ਸਾਡੀ ਕੁੜੀ ਨੇ ਨਹਿਰ 'ਚ ਛਾਲ ਨਹੀਂ ਮਾਰੀ ਔਰ ਉਹਨੂੰ ਘੜੀਸ ਕੇ ਸੁੱਟਿਆ ਗਿਆ, ਜਿਵੇਂ ਉਹਦਾ ਨਿਸ਼ਾਨ ਪਾਏ ਗਏ ਤਾਂ ਸਾਰੇ ਦੇਖੇ ਗਏ ਅਸੀਂ। ਤੇ ਤੁਸੀਂ ਮਤਲਬ ਅਸੀਂ ਤਾਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਨ੍ਹਾਂ ਦਾ ਵੀ ਇਹ ਕੰਮ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਜੋ ਬਣਦੀ ਸਜ਼ਾ ਦਿੱਤੀ ਜਾਵੇ।
ਇਹ ਕਿਸ ਤਰ੍ਹਾਂ ਦੇ ਕਿੱਥੇ ਤੁਹਾਨੂੰ ਨਿਸ਼ਾਨ ਮਿਲੇ?
ਨਿਸ਼ਾਨ ਆਪਣੇ ਜਿਵੇਂ ਇਹਦੀ ਪਟੜੀ ਦੇ ਉੱਤੇ ਜਿਹੜਾ ਇਹਦੀ ਆਪਣੀ ਨਹਿਰ ਦੀ ਪਟੜੀ ਉੱਤੇ ਘੜੀਸਣ ਦੇ ਨਿਸ਼ਾਨ ਆ, ਪੈਰਾਂ ਦੇ ਥੱਲੇ ਨੂੰ ਨਹਿਰ ਦੇ ਪੂਰੇ ਨਿਸ਼ਾਨ ਦੇਖਣ ਨੂੰ ਮਿਲਦੇ ਆ। ਔਰ ਇਹ ਸਕੂਟਰੀ ਸਾਨੂੰ ਅੱਜ ਮਿਲੀ ਹੈ, ਇਹ ਨਹੀਂ ਲੱਗਦਾ ਨਹੀਂ ਆ ਵੀ ਇਹ ਰਾਤ ਦੀ ਖੜੀ ਹੋਊਗੀ, ਕਿਉਂਕਿ ਰਾਤ ਦਾ ਵਹੀਕਲ ਖੜਿਆ, ਤੁਹਾਨੂੰ ਪਤਾ ਡਸਟਿੰਗ ਵਗੈਰਾ ਮਿੱਟੀ ਪੈ ਜਾਂਦੀ ਉੱਤੇ। ਇਹ ਸਕੂਟਰੀ ਸਾਨੂੰ ਐਂ ਲੱਗਦਾ ਕੋਈ ਸਾਜ਼ਿਸ਼ ਦੇ ਅਗੇਂਸਟ ਇਹਨੂੰ ਇੱਥੇ ਲਾਇਆ ਗਿਆ, ਕਿਉਂਕਿ ਜੇ ਕੁੜੀ ਸਾਡੀ ਨੇ ਨਹਿਰ 'ਚ ਛਾਲ ਮਾਰਨੀ ਹੁੰਦੀ, ਉੱਥੋਂ 2 ਮਿੰਟ ਦਾ ਰਸਤਾ ਹੀ ਆ ਉਹਨੂੰ ਨਹਿਰ 'ਚ ਛਾਲ ਮਾਰਨ ਨੂੰ, ਉਹ ਘੁੰਮ ਕੇ ਉੱਥੋਂ ਵੀ ਮਾਰ ਸਕਦੀ ਸੀ। ਆ 7 ਕਿਲੋਮੀਟਰ 6 ਕਿਲੋਮੀਟਰ ਆ ਕੇ, ਔਰ ਤੁਹਾਨੂੰ ਪਤਾ ਇਹ ਸੁੰਨ ਸੁੰਨਾ ਰਸਤਾ ਵਾ, ਇੱਥੇ ਇਕੱਲੇ ਬੰਦੇ ਦਾ ਵੀ ਆਉਣਾ ਬਹੁਤ ਔਖਾ ਵਾ ਤੇ ਕੁੜੀ ਦਾ ਤਾਂ ਫਿਰ ਤੁਹਾਨੂੰ ਪਤਾ। ਇਹ ਸਾਨੂੰ ਕੋਈ ਸਾਜ਼ਿਸ਼ ਲੱਗ ਰਹੀ ਹੈ, ਇਹਦੇ 'ਤੇ ਕਾਰਵਾਈ ਕੀਤੀ ਜਾਵੇ, ਬਣਦੀ ਜੋ ਵੀ ਕਾਰਵਾਈ ਸਾਡੀ
ਕੀ ਸ਼ੱਕ ਲੱਗਦਾ ਹੈ?
ਸ਼ੱਕ ਜਿਵੇਂ ਦੱਸੀ ਜਾਂਦੇ ਜੀ, ਇਹਨਾਂ ਨੂੰ ਪਤਾ ਸੀ, ਇਹਨਾਂ ਨੇ ਸਾਨੂੰ ਘਰੇਲੂ ਗੱਲ ਦਾ ਦੱਸਿਆ ਹੀ ਨਹੀਂ ਗਾ, ਕਹਿੰਦੇ ਮਾੜਾ ਮੋਟਾ ਲੜਾਈ ਆ। ਅੱਜ ਪਤਾ ਲੱਗਿਆ ਸਾਨੂੰ ਆ ਕੇ ਕੋਈ ਮੁੰਡੇ ਦੀ ਗੱਲਬਾਤ ਸੀ ਕਿ ਮੰਨੂ ਨਾਂ ਦਾ ਮੁੰਡਾ ਕੋਈ ਫਰੀਦਕੋਟ ਦਾ, ਸਾਨੂੰ ਗੱਲ ਦਾ ਪਤਾ ਹੀ ਨਹੀਂ ਸੀਗਾ, ਇਹਨਾਂ ਨੇ ਪਹਿਲਾਂ ਕੋਈ ਗੱਲ ਨਹੀਂ ਦੱਸੀ। ਉਹ ਅੱਜ ਆ ਕੇ ਜਦੋਂ ਨਹੀਂ ਕੁੜੀ ਮਿਲੀ ਸਾਨੂੰ, ਉਦੋਂ ਬਾਅਦ ਇਸ ਕਾਰਵਾਈ ਦਾ ਪਤਾ ਲੱਗਿਆ ਸਾਨੂੰ, ਪਹਿਲਾਂ ਤਾਂ ਕੋਈ ਗੱਲ ਦਾ ਨਹੀਂ ਸੀ ਪਤਾ।
ਕੀ ਮੰਗ ਕਰਦੇ ਹੋ?
ਮੰਗ ਸਾਡੀ ਇਹੋ ਹੀ ਹੈ ਜੀ, ਜਿਵੇਂ ਵੀ ਇਹ ਕਾਰਵਾਈ ਪੂਰੀ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਜਿਨ੍ਹਾਂ ਦਾ ਵੀ ਇਹ ਕੰਮ ਹੈ। ਔਰ ਜਿੱਦਾਂ ਵੀ ਤੁਹਾਨੂੰ ਲੱਗਦਾ ਇਹ ਕਾਰਵਾਈ ਪੂਰੀ ਪੁਲਿਸ ਨੂੰ, ਸਾਨੂੰ ਪ੍ਰਸ਼ਾਸਨ ਤੇ ਮਾਣ ਹੈ ਵੀ ਇਮਾਨਦਾਰੀ ਨਾਲ ਪੂਰਾ ਕੰਮ ਕਰਕੇ ਸਾਨੂੰ ਇਨਸਾਫ ਦਿਵਾਉਣਗੇ।
ਮੇਰਾ ਨਾਮ ਜਤਿੰਦਰ ਕੁਮਾਰ ਹੈ ਜੀ।
ਅੱਛਾ ਜੀ।
ਮੇਰੀ ਵਾਈਫ ਸੀਗੇ, ਉਹਨਾਂ ਦੀ ਅੱਜ ਮਤਲਬ ਕਿ ਐਕਟਿਵਾ ਮਿਲੀ ਆ ਇਸ ਨਹਿਰ ਤੋਂ।
ਕੀ ਗੱਲ ਕੀ ਹੋਈ ਸੀ?
ਕੱਲ ਕੁਛ ਨਹੀਂ ਜੀ, ਕੱਲ ਮੁੰਡਾ ਸੀ ਕੋਈ ਗਲੀ 'ਚ ਚੈਟ ਕਰਦਾ ਸੀਗਾ, ਉਹਨਾਂ ਨੇ ਦੁਕਾਨ ਤੇ ਆ ਕੇ ਧਮਕੀ ਧਮਕੀ ਦਿੱਤੀ, ਜੋ ਟੈਨਸ਼ਨ ਲੈ ਗਈ, ਟੈਨਸ਼ਨ 'ਚ ਹੀ ਆ ਕੇ।
ਕੌਣ ਸੀ ਮੁੰਡਾ?
ਕੁਲਵਿੰਦਰ ਸਿੰਘ ਦਾ ਸੀਗਾ, ਮੰਨੂ ਮੰਨੂ ਮੁੰਡਾ ਜੀ।
ਕਿੰਨੇ ਕੁ ਵਜੇ ਤੋਂ ਤੁਹਾਡੇ ਨਾਲ ਕੋਈ ਗੱਲ ਹੋਈ ਸੀ ਫੋਨ ਵਗੈਰਾ ਤੇ? ਕਿਵੇਂ ਪਤਾ ਲੱਗਿਆ ਤੁਹਾਨੂੰ ਚੈਟ ਵਗੈਰਾ ਤੇ?
ਉਹ ਆਪ ਹੀ ਆਏ ਸੀ ਦੁਕਾਨ ਤੇ।
ਅੱਛਾ ਜੀ।
ਹਾਂਜੀ, ਤੇ ਇਹਨੂੰ ਮੈਂ ਦੁਕਾਨ ਤੇ ਬੁਲਾ ਲਿਆ ਸੀਗਾ ਤੇ ਉਹ ਇਹਨੂੰ ਧਮਕੀ ਦੇਣ ਲੱਗ ਪਏ ਕਿ ਸਾਡੇ ਕੋਲ ਸਬੂਤ ਹੈਗੇ ਆ। ਬਸ ਉਸ ਕਹਿੰਦੀ ਮੈਂ ਬੱਚੇ ਨੂੰ ਲੈਣ ਚੱਲੀ, ਮੈਂ ਆ ਗਈ 2 ਮਿੰਟ, ਤੇ ਬਸ ਉਸ ਤੋਂ ਬਾਅਦ ਵਾਪਸ ਨਹੀਂ ਆਈ। ਅੱਜ ਪਤਾ ਲੱਗਾ।
ਕਦੋਂ ਦੀ ਘਟਨਾ, ਕਦੋਂ ਦੀ ਹੈ?
ਕੱਲ ਦੀ ਹੈ ਜੀ, ਕੱਲ 6:45 ਵਜੇ ਦੀ।
ਕਿੰਨੇ ਕੁ ਵਜੇ ਘਰੋਂ ਆਏ ਸੀ, ਕਿਵੇਂ ਸੀ?
ਬਸ ਦੁਕਾਨ ਤੇ ਮੇਰੇ ਕੋਲ ਆ ਗਏ, ਉਹੀ ਟਾਈਮ ਸੀਗਾ ਜੀ, ਉਹਦੇ ਚਲੇ ਗਏ ਦੁਕਾਨ ਤੇ ਜਦੋਂ ਉਹਨਾਂ ਨੇ ਕਿਹਾ ਵੀ ਸਾਡੇ ਕੋਲ ਸਬੂਤ ਹੈਗੇ।
ਜੇ ਫਿਰ ਕੋਈ ਪੁਲਿਸ ਸ਼ਿਕਾਇਤ ਵਗੈਰਾ ਕੀਤੀ?
ਹਾਂਜੀ, ਪੁਲਿਸ ਕਾਰ
ਕੀ ਕਾਰਵਾਈ ਕੀਤੀ ਪੁਲਿਸ ਨੇ?
ਪੁਲਿਸ ਨੇ ਐਪਲੀਕੇਸ਼ਨ ਲਿਖੀ ਹੈ ਜੀ, ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ? ਕੀ ਲੱਗਦਾ ਤੁਹਾਨੂੰ ਘਟਨਾ ਕਿਵੇਂ?
ਸਾਨੂੰ ਤਾਂ ਇੰਝ ਹੀ ਲੱਗਦਾ ਜੀ, ਬਸ ਉਹਨਾਂ ਗੱਲਾਂ ਦੀ ਟੈਨਸ਼ਨ ਲੈ ਗਈ ਤੇ ਬਸ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਨਹੀਂ, ਇਹ ਜਿਹੜੀ ਧਮਕੀ ਦੱਸ ਰਹੀ ਹੈ, ਕਿਵੇਂ ਮਿਲੀ ਸੀ?
ਧਮਕੀ ਦੁਕਾਨ ਤੇ ਆ ਕੇ ਕਹਿ ਗਏ ਵੀ ਸਾਡੇ ਕੋਲ ਪ੍ਰੂਫ ਹੈਗੇ ਤੇਰੇ, ਤੂੰ ਮਤਲਬ ਕਿ ਚੈਟ ਕਰਦੀ ਹੈ ਵੀ ਇਹ ਤੈਨੂੰ ਬਦਨਾਮ ਕਰ ਦਿਆਂਗੇ।
ਨਹੀਂ, ਕਿਹਦੇ ਨਾਲ ਚੈਟ ਕਰਦੀ ਸੀ?
ਗਲੀ ਦਾ ਮੁੰਡਾ ਹੈਗਾ ਮੰਨੂ ਮੰਨੂ, ਕੁਲਵਿੰਦਰ ਦਾ ਮੁੰਡਾ।
ਤੇ ਇਹਨਾਂ ਦੇ ਕੋਈ ਬੱਚੇ ਬੁੱਚੇ ਕੀ ਆ ਤੁਹਾਡੇ?
ਮੇਰੇ ਦੋ ਬੱਚੇ ਆ ਜੀ, ਇੱਕ ਬੇਟਾ ਇੱਕ ਬੇਟੀ।
ਕਿੰਨੀ ਉਮਰ ਦੇ ਸੀ ਉਹ?
ਬੇਟੀ ਹੈਗੀ 15 ਸਾਲ ਦੀ, ਬੇਟਾ ਹੈਗਾ 12 ਕੁ ਸਾਲ ਦਾ।
ਤੇ ਇਹਨਾਂ ਦੀ ਤੁਹਾਡੀ ਵਾਈਫ ਦੀ ਉਮਰ ਕਿੰਨੀ ਸੀ?
35 ਸਾਲ ਸੀ।
ਸਾਡੇ ਕੋਲ ਕੱਲ ਦਰਖਾਸਤ ਆਈ ਕਿ ਰਮਨ ਬਜਾਜ ਪਤਨੀ ਜਤਿੰਦਰ ਕੁਮਾਰ ਵਾਸੀ ਭੋਲੂਵਾਲਾ ਰੋਡ ਫਰੀਦਕੋਟ, ਜੋ ਘਰ ਤੋਂ ਗਾਇਬ ਹੈ, ਤੇ ਪਰ ਹੁਣ ਸਾਨੂੰ ਪਤਾ ਲੱਗਾ ਫਰੀਦਕੋਟ ਨਹਿਰਾਂ ਦੇ ਐਕਟਿਵਾ ਜਿਹੜੀ ਮਿਲ ਗਈ ਹੈ ਸਾਨੂੰ, ਤੇ ਜਿਹੜੀ ਉਹਦੀ ਡੈੱਡ ਬੋਡੀ ਬਾਰੇ ਅਜੇ ਕੋਈ ਸੁਰਾਖ ਨਹੀਂ ਲੱਗਾ, ਤਫਤੀਸ਼ ਜਾਰੀ ਆ। ਜਿਵੇਂ ਹੀ ਸਾਨੂੰ ਅੱਗੇ ਉਹਦਾ ਪਤਾ ਲੱਗੂਗਾ ਤੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਸਰ, ਇਹ ਕਿੰਨੇ ਕੁ ਵਜੇ ਮਿਲੀ ਸੀਗੀ ਤੁਹਾਨੂੰ ਐਪਲੀਕੇਸ਼ਨ ਗੁੰਮਸ਼ੁਦਗੀ ਦੀ?
ਇਹ ਐਪਲੀਕੇਸ਼ਨ ਰਾਤ ਸਾਡੇ ਕੋਲ ਆਈ 2:30 ਵਜੇ ਕਰੀਬ।
ਕੁਛ ਆਇਆ ਸਾਹਮਣੇ, ਪਰਿਵਾਰ ਜਿਵੇਂ ਦੱਸ ਰਿਹਾ ਕੋਈ ਧਮਕੀ ਵਗੈਰਾ ਮਿਲੀ ਸੀ ਕੁਛ?
ਧਮਕੀ ਵਗੈਰਾ ਨਹੀਂ, ਇਹਨਾਂ ਦੋਵਾਂ ਤਰ੍ਹਾਂ ਦੀਆਂ ਦਰਖਾਸਤਾਂ ਆਈਆਂ ਸਾਡੇ ਕੋਲ। ਪਹਿਲਾਂ ਦੂਜਾ ਪਰਿਵਾਰ ਦਰਖਾਸਤ ਲਿਖਾ ਕੇ ਗਿਆ ਸਾਡੇ ਕੋਲ 8 ਵਜੇ, ਤੇ ਅਸੀਂ ਕਿਹਾ ਵੀ ਸੁਬਾਹ ਇਹਨਾਂ ਨੂੰ ਬੁਲਾਵਾਂਗੇ। ਮੋਹਤਬਰ ਨਾਲ ਸਰਪੰਚ ਵੀ ਸੀਗਾ, ਸਰਪੰਚ ਕਹਿੰਦਾ ਕੋਈ ਗੱਲ ਨਹੀਂ, ਇਹਨਾਂ ਨੂੰ ਸਮਝਾਉਣੇ ਆ ਦੋਵਾਂ ਪਾਰਟੀਆਂ ਨੂੰ। ਪਰ ਹੁਣ ਆਹ ਗੱਲ ਸਾਹਮਣੇ ਆਈ ਆ, ਤੇ ਜਿਵੇਂ ਹੀ ਕੋਈ ਡੈੱਡ ਬੋਡੀ ਬਾਰੇ ਜਾਂ ਕੋਈ ਪਤਾ ਲੱਗਦਾ, ਸੁਰਾਗ ਲੱਗੂਗਾ, ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਦੂਜੀ ਪਾਰਟੀ ਕਿਸ ਤਰ੍ਹਾਂ, ਜਿਸ ਤਰ੍ਹਾਂ ਦੂਜੀ ਪਾਰਟੀ ਕਹਿ ਰਹੀ ਹੈ?
ਉਹ ਦੂਸਰੀ ਪਾਰਟੀ ਕਹਿ ਰਹੀ ਹੈ ਵੀ ਸਾਨੂੰ ਜਿਹੜੇ ਮੈਸੇਜ ਆ ਰਹੇ ਆ ਸਾਡੇ ਘਰੇ ਵੀ ਇਸ ਤਰ੍ਹਾਂ ਇੱਕ ਦੂਜੇ ਨੂੰ, ਜਾਂ ਉਹਨਾਂ ਦੀ ਕੋਈ ਪਹਿਲਾਂ ਕੋਈ ਗੱਲਬਾਤ ਹੋਊਗੀ ਜੀ, ਅਜੇ ਕੋਈ ਗੱਲ ਸਾਹਮਣੇ ਨਹੀਂ ਆਏਗੀ, ਜਿਵੇਂ ਸਾਹਮਣੇ ਗੱਲ ਆਊਗੀ ਤੇ।
ਤੇ ਹੁਣ ਕੀ ਕੀ ਬਰਾਮਦ ਹੋਇਆ ਜੀ ਫਿਰ ਇੱਥੋਂ?
ਹੁਣ ਕੱਲੀ ਐਕਟਿਵਾ ਖੜੀ ਹੈ ਜੀ ਕੱਲੀ।
ਤੇ ਸਰ, ਇੱਕ ਨਿਸ਼ਾਨ ਵਗੈਰਾ ਵੀ ਕੋਈ ਮਿਲਿਆ ਕੋਈ?
ਹਾਂ, ਨਿਸ਼ਾਨ ਮਾੜਾ ਜਿਹਾ ਲੱਗਦਾ ਜਿਵੇਂ ਕੋਈ ਘੜੀਸ ਜੀ ਵੱਜੀ ਆ ਨਹਿਰ ਵੱਲ।